ਜੋ ਨਸ਼ੇ ਨੇ ਪੰਜਾਬ ਦੀ ਨੌਜਵਾਨੀ ਨੂੰ ਗਰਕ ਕੀਤਾ ਹੋਇਆ, ਉਸ ਦੇ ਖਿਲਾਫ ਅਵੇਅਰਨੈਸ, ਇੱਕ ਨਵੀਂ ਸੋਚ, ਇੱਕ ਨਵਾਂ ਸੁਪਨਾ ਲੈ ਕੇ ਇਹ ਯਾਤਰਾ ਸ਼ੁਰੂ ਹੋਈ ਹੈ। ਇੱਕੋ ਹੀ ਸੁਪਨਾ, ਨਸ਼ਾ ਮੁਕਤ ਪੰਜਾਬ ਆਪਣਾ। ਤੇ ਉਹੀ ਸੁਪਨਾ ਜਿਹੜਾ ਹੈਗਾ, ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ, ਉੱਥੇ ਉੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਉਹਨਾਂ ਨੂੰ ਉਹੀ ਸੁਪਨਾ ਦਿਖਾ ਰਹੇ ਹਾਂ ਕਿ ਸਿਸਟਮ ਤੋਂ, ਸਰਕਾਰਾਂ ਤੋਂ ਉਮੀਦ ਕਰਨ ਦੀ ਬਜਾਏ ਦੇ ਜਵਾਕਾਂ ਨੂੰ, ਦਸ ਸਾਲ ਤੋਂ ਅਠਾਰਾਂ ਸਾਲ ਦੇ ਜਵਾਕਾਂ ਤੇ ਕੰਮ ਕਰਨਾ ਹੈ, ਆਪਦੇ ਛੋਟੇ ਬੱਚਿਆਂ ਤੇ ਕੰਮ ਕਰਨਾ ਹੈ। ਜਦੋਂ ਖਰੀਦਦਾਰ ਮੁੱਕ ਗਏ ਤਾਂ ਵੇਚਣ ਵਾਲਾ ਭਾਵੇਂ ਕਿਤੇ ਮਰਜ਼ੀ ਵੇਚੀ ਜਾਵੇ। ਮੈਂ ਇਸੇ ਸੋਚ ਨਾਲ ਚੱਲੀ ਹਾਂ। ਹਰ ਮਾਂ, ਹਰ ਪਿਓ ਆਪਦੇ ਜਵਾਕ ਦੇ ਉੱਤੇ ਮਿਹਨਤ ਕਰੇ, ਹਰ ਦਾਦਾ ਦਾਦੀ ਆਪਣੇ ਪੋਤੇ ਪੋਤੀਆਂ ਨੂੰ ਚੰਗੀ ਸਿੱਖਿਆ ਦੇਵੇ, ਉਹਨਾਂ ਨੂੰ ਸਹੀ ਤੇ ਗਲਤ ਦਾ ਸਾਖੀਆਂ ਸੁਣਾਵੇ, ਸਹੀ ਤੇ ਗਲਤ ਦੀ ਫਰਕ ਦੱਸੇ, ਤਾਂ ਜੋ ਜਵਾਕ ਕੁਰਸਤੇ ਪੈਣ ਹੀ ਨਾ। ਪੈਦਲ ਯਾਤਰਾ ਹੈ ਜੀ, ਵੱਸਦਾ ਰਹੇ ਪੰਜਾਬ ਪੈਦਲ ਯਾਤਰਾ, ਜਿਹੜੀ ਕਿ ਬਠਿੰਡੇ ਤੋਂ ਬਾਰਾਂ ਦਸੰਬਰ ਨੂੰ ਸ਼ੁਰੂ ਹੋਈ ਹੈ ਤੇ ਚੌਵੀ ਦਸੰਬਰ ਨੂੰ ਦਰਬਾਰ ਸਾਹਿਬ ਜਾ ਕੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਤੇ ਇਹ ਯਾਤਰਾ ਦਾ ਇੱਕ ਵਾਰ ਸਮਾਪਤ ਹੋਏਗੀ। ਇਹ ਯਾਤਰਾ ਨਸ਼ੇ ਦੇ ਖਿਲਾਫ, ਜੋ ਨਸ਼ੇ ਨੇ ਪੰਜਾਬ ਦੀ ਨੌਜਵਾਨੀ ਨੂੰ ਗਰਕ ਕੀਤਾ ਹੋਇਆ, ਉਸ ਦੇ ਖਿਲਾਫ ਅਵੇਅਰਨੈਸ, ਇੱਕ ਨਵੀਂ ਸੋਚ, ਇੱਕ ਨਵਾਂ ਸੁਪਨਾ ਲੈ ਕੇ ਇਹ ਯਾਤਰਾ ਸ਼ੁਰੂ ਹੋਈ ਹੈ। ਇੱਕੋ ਹੀ ਸੁਪਨਾ, ਨਸ਼ਾ ਮੁਕਤ ਪੰਜਾਬ ਆਪਣਾ। ਤੇ ਉਹੀ ਸੁਪਨਾ ਜਿਹੜਾ ਹੈਗਾ, ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ, ਉੱਥੇ ਉੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤੇ ਉਹਨਾਂ ਨੂੰ ਉਹੀ ਸੁਪਨਾ ਦਿਖਾ ਰਹੇ ਹਾਂ ਕਿ ਸਿਸਟਮ ਤੋਂ, ਸਰਕਾਰਾਂ ਤੋਂ ਉਮੀਦ ਕਰਨ ਦੀ ਬਜਾਏ ਤੁਸੀਂ ਆਪ ਐਜ਼ ਅ ਇਨਸਾਨ, ਇੰਡੀਵਿਜੂਅਲ, ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਤੁਸੀਂ ਕੀ ਕਰ ਸਕਦੇ ਹੋ। ਆਪਦੇ ਜਵਾਕਾਂ ਨੂੰ, ਦਸ ਸਾਲ ਤੋਂ ਅਠਾਰਾਂ ਸਾਲ ਦੇ ਜਵਾਕਾਂ ਤੇ ਕੰਮ ਕਰਨਾ ਹੈ, ਆਪਦੇ ਛੋਟੇ ਬੱਚਿਆਂ ਤੇ ਕੰਮ ਕਰਨਾ ਹੈ। ਕੋਈ ਮਰਜ਼ੀ ਵੇਚੀ ਜਾਵੇ, ਕੋਈ ਕੁਛ ਹੋਵੇ, ਜਦੋਂ ਖਰੀਦਦਾਰ ਮੁੱਕ ਗਏ ਤਾਂ ਵੇਚਣ ਵਾਲਾ ਭਾਵੇਂ ਕਿਤੇ ਮਰਜ਼ੀ ਵੇਚੀ ਜਾਵੇ। ਮੈਂ ਇਸੇ ਸੋਚ ਨਾਲ ਚੱਲੀ ਹਾਂ ਕਿ ਹਰ ਮਾਂ ਪਿਓ, ਹਰ ਮਾਂ, ਹਰ ਪਿਓ ਆਪਦੇ ਜਵਾਕ ਦੇ ਉੱਤੇ ਮਿਹਨਤ ਕਰੇ, ਹਰ ਦਾਦਾ ਦਾਦੀ ਆਪਣੇ ਪੋਤੇ ਪੋਤੀਆਂ ਨੂੰ ਚੰਗੀ ਸਿੱਖਿਆ ਦੇਵੇ, ਉਹਨਾਂ ਨੂੰ ਸਹੀ ਤੇ ਗਲਤ ਦਾ ਸਾਖੀਆਂ ਸੁਣਾਵੇ, ਸਹੀ ਤੇ ਗਲਤ ਦੀ ਫਰਕ ਦੱਸੇ, ਤਾਂ ਜੋ ਜਵਾਕ ਕੁਰਸਤੇ ਪੈਣ ਹੀ ਨਾ। ਜੇ ਉਹ ਪੈਣਗੇ ਹੀ ਨਹੀਂ, ਨਸ਼ੇ ਵੱਲ ਜਾਣਗੇ ਹੀ ਨਹੀਂ, ਤੇ ਫਿਰ ਭਾਵੇਂ ਵੇਚਣ ਵਾਲੇ ਜਿੰਨੇ ਮਰਜ਼ੀ ਤਾਕਤਵਰ ਹੋਣ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਤੋ ਇਹ ਜਿਹੜੀ ਸੋਚ ਹੈ, ਇਹ ਲੈ ਕੇ ਮੈਂ ਨਿਕਲੀ ਹਾਂ ਔਰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਤੇ ਸਾਰੇ ਸਪੋਰਟ ਤੇ ਸਾਥ ਦੇ ਰਹੇ।
ਤੁਹਾਡੀ ਆਰਗੇਨਾਈਜ਼ਰ ਆਰਗੇਨਾਈਜੇਸ਼ਨ ਔਰ ਤੁਹਾਡਾ ਨਾਮ?
ਚੜ੍ਹਦੀ ਕਲਾ ਫਾਊਂਡੇਸ਼ਨ ਆਰਗੇਨਾਈਜੇਸ਼ਨ ਹੈ, ਵੱਸਦਾ ਰਹੇ ਪੰਜਾਬ ਪੈਦਲ ਯਾਤਰਾ। ਮੇਰਾ ਨਾਮ ਅੰਮ੍ਰਿਤ ਗਿੱਲ ਹੈ ਤੇ ਅਸੀਂ ਬਠਿੰਡੇ ਤੋਂ ਇਹ ਯਾਤਰਾ ਲੈ ਕੇ ਚੱਲੇ ਹਾਂ ਦਰਬਾਰ ਸਾਹਿਬ।